ਕਿਵੇਂ ਲੱਗੀ ਹੈਂ? ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅਜੂਬਾ ਭਟੂਰੇ ਵਾਲਾ, ਅਜੂਬਾ ਭਟੂਰੇ ਵਾਲਿਆਂ ਦੇ ਜਿਹੜਾ ਹੈਗਾ ਸ਼ਾਇਦ ਕਹਿੰਦੇ ਆ ਸ਼ਾਰਟ ਸਰਕਟ ਹੋਇਆ। ਬਾਈ, ਕਿਵੇਂ ਕੀ ਗੱਲ ਹੋਈ ਹੈ?
ਫਿਲਹਾਲ ਵੀਰੇ ਕੋਈ ਕਾਰਨ ਨਹੀਂ ਪਤਾ ਲੱਗਿਆ, ਅੰਦਰ ਬਹੁਤ ਧੂੰਆਂ ਆ ਰਿਹਾ ਹੈ।
ਹਾਂ,
ਫਿਲਹਾਲ ਕਾਰਨ ਨਹੀਂ ਪਤਾ ਲੱਗਾ, ਅੱਗ ਬੁਝ ਗਈ ਹੈ ਜੀ, ਅੱਗ ਤੇ ਕਾਬੂ ਪੈ ਗਿਆ।
ਹਾਂ, ਕੀ ਕਿਵੇਂ ਲੱਗੀ, ਕਿਵੇਂ ਕੋਈ ਪਤਾ ਲੱਗਿਆ?
ਕੁਛ ਨਹੀਂ ਪਤਾ ਵੀਰੇ, ਫੋਨ ਆਇਆ ਸੀ ਮੈਨੂੰ ਤਾਂ ਜੀ ਲੜਕੇ ਦਾ, ਲੜਕਾ ਇੱਥੇ ਹੀ ਸੀ ਮੇਰਾ ਹਾਲੇ, ਕਹਿ ਰਹੇ ਬੋਈ ਦੁਕਾਨ ਨੂੰ ਅੱਗ ਲੱਗੀ ਹੈ ਜੀ।
ਹਾਂ
ਅਸੀਂ ਫਟਾਫਟ ਆਏ ਆ ਜੀ, ਉਦੋਂ ਤਕਰੀਬਨ ਅੱਗ ਬੁਝ ਚੁੱਕੀ ਸੀ ਮੇਰੇ ਆਉਣ ਤੋਂ ਪਹਿਲਾਂ ਹੀ।
ਹਾਂ ਹਾਂ,
ਲੜਕੇ ਨੇ ਪਹਿਲਾਂ ਨਹੀਂ, ਦੁਕਾਨ ਬੰਦ ਸੀ।
ਬੰਦ ਚ ਲੱਗੀ ਹੈ।
ਹਾਂਜੀ, ਬੰਦ ਤੇ ਲੱਗੀ ਹੈ ਜੀ, ਤੇ ਲੜਕੇ ਮੇਰੇ ਕੋਲ ਸੀ, ਉਹਨਾਂ ਕੋਲ ਚਾਬੀ ਸੀ, ਉਹਨੇ ਫਟਾਫਟ ਖੋਲ ਕੇ ਭਜਾਣੀ ਸ਼ੁਰੂ ਕਰਤੀ ਜੀ।
ਅੱਛਾ,
ਸਿਲੰਡਰ ਬਾਹਰ ਕੱਢ ਕੇ, ਸਿਲੰਡਰ ਦਾ ਕੋਈ ਨੁਕਸਾਨ ਨਹੀਂ, ਐਸਾ ਕੋਈ ਨੁਕਸਾਨ ਨਹੀਂ ਹੋਇਆ।
ਹਾਂ ਹਾਂ, ਅੱਛਾ, ਸਿਲੰਡਰ ਬਾਹਰ ਕੱਢਦੇ ਪਹਿਲਾਂ ਹੀ।
ਹਾਂਜੀ, ਬਹੁਤ ਬੱਚਤ ਰਹਿ ਗਈ ਜੀ।
ਓਕੇ, ਤਾਂ ਦੱਸ ਦਈਏ ਕਿ ਇਸ ਸਮੇਂ ਮੌਜੂਦ ਹੈਗੇ ਆ ਅਜੂਬਾ ਭਟੂਰਿਆਂ ਵਾਲੇ ਦੇ ਥਾਣੇ ਸਿਟੀ ਦੇ ਲਾਗੇ, ਜਿੱਥੇ ਅੱਗ ਜਿਹੜਾ ਹੈਗਾ ਉਹ ਲੱਗੀ ਹੈ ਔਰ ਅੱਗ ਲੱਗਣ ਦਾ ਇਸ ਸਮੇਂ ਜਿਹੜਾ ਹੈਗਾ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਲਾਈਵ ਦਿਖਾ ਰਹੇ ਆ। ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਅੰਦਰ ਸ਼ਾਇਦ ਜਿਹੜਾ ਨਹੀਂ ਜਾਇਆ ਜਾਂਦਾ, ਸ਼ਾਰਟ ਸਰਕਟ ਕਾਰਨ ਲੱਗੀ ਹੈ ਜਾਂ ਕੀ ਕਾਰਨ ਹੈ ਇਹਦਾ। ਵਧੀਆ ਵਧੀਆ ਜੀ, ਅੱਗੇ ਉਹ ਪੈਸਾ ਨਹੀਂ ਆਉਂਦਾ ਪਿਆ। ਤਾਂ ਅਜੂਬਾ ਭਟੂਰੇ ਵਾਲਿਆਂ ਦੇ ਇੱਥੇ ਮੌਜੂਦ ਆ। ਕਿੰਨੇ ਵਜੇ ਗਏ ਸੀ ਬਾਈ ਤੁਸੀਂ ਦੁਕਾਨ ਵਧਾ ਕੇ
ਤਕਰੀਬਨ ਪੌਣੇ ਸੱਤ ਵਜੇ ਜੀ, ਸਾਢੇ ਛੇ ਪੌਣੇ ਸੱਤ ਦੇ ਵਿੱਚ ਵਿੱਚ ਜੀ।
ਤੇ ਕਿੰਨੇ ਵਜੇ ਹੋ ਗਿਆ?
ਆ ਹੁਣ ਦਸ ਮਿੰਟ ਪਹਿਲਾਂ ਜੀ, ਸੱਤ ਸਵਾ ਸਵਾ ਸੱਤ ਸਵਾ ਸੱਤ ਦੇ ਕਰੀਬ।
ਵਜੋਂ ਤੁਸੀਂ ਗਏ ਹੋ ਦਸ ਪੰਦਰਾਂ ਮਿੰਟਾਂ ਬਾਅਦ ਹੀ।
ਹਾਂਜੀ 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 ਹਾਂਜੀ
ਹੂੰ, ਤਾਂ ਬਿਲਕੁਲ ਅਜੂਬੇ ਭਟੂਰੇ ਵਾਲਿਆਂ ਦੀ ਦੁਕਾਨ ਤੇ ਜਿਹੜਾ ਹੈਗਾ ਇਸ ਟਾਈਮ ਮੌਜੂਦ ਆ। ਦੱਸ ਦਈਏ ਕਿ ਅੱਗ ਲੱਗੀ ਹੈ, ਹਾਲੇ ਕਿ ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਪਤਾ ਲੱਗਿਆ, ਲੇਕਿਨ ਮੌਕੇ ਤੇ ਹੀ ਲੋਕਾਂ ਦੇ ਵੱਲੋਂ ਜਿਹੜਾ ਕੀ ਹੈ ਇਸ ਤੇ ਕਾਬੂ ਜਿਹੜਾ ਪਾਇਆ ਗਿਆ ਔਰ ਲੱਗਦਾ ਇਸੇ ਤਰੀਕੇ ਹੈ ਕਿ ਸ਼ਾਇਦ ਸ਼ਾਰਟ ਸਰਕਟ ਹੋਇਆ ਔਰ ਲੇਕਿਨ ਜਾਨੀ ਨੁਕਸਾਨ ਦਾ ਜਿਹੜਾ ਬਚਾਅ ਹੈਗਾ, ਅੱਗ ਨੂੰ ਮੌਕੇ ਤੇ ਹੀ ਜਿਹੜਾ ਕਾਬੂ ਪਾ ਲਿਆ ਗਿਆ। ਜੋ ਇੱਥੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਦੱਸਦੇ ਆ। ਬਾਈ ਜੀ, ਕਿੰਨਾ ਕੁ ਨੁਕਸਾਨ ਅੰਦਰ ਹੋ ਗਿਆ ਹੋਣਾ?
ਹਾਂਜੀ ਬਾਈ ਜੀ, ਨੁਕਸਾਨ ਵੀਰੇ ਫਿਲਹਾਲ ਕੁਛ ਨਹੀਂ ਦਿਖ ਰਿਹਾ ਧੂੰਏਂ ਕਰਕੇ ਜੀ, ਬਹੁਤ ਜ਼ਿਆਦਾ ਧੂੰਆਂ, ਕਰੰਟ ਆ ਰਿਹਾ ਸੀ।
ਧੂੰਆਂ ਬਹੁਤ ਜ਼ਿਆਦਾ। ਹਾਂ,
ਮੇਨ ਸਪਲਾਈ ਬੰਦ ਕੀਤੀ ਇੱਕ ਵਾਰੀ।
ਕਰੰਟ ਕੰਧਾਂ ਜਾ ਰਿਹਾ ਸੀ।
ਹਾਂਜੀ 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 ਸ਼ਟਰ ਚੋਂ ਆ ਰਿਹਾ ਸੀ ਕਰੰਟ, ਇਸ ਕਰਕੇ ਸਾਰੀ ਸਪਲਾਈ ਕੱਟੀ ਹੈ।
ਅੱਛਾ,
ਉਸ ਤੋਂ ਬਾਅਦ ਹੁਣ ਰੁਕ ਕੇ ਦੇਖਦੇ ਹਾਂ ਕੀ ਨੁਕਸਾਨ ਹੋਇਆ ਕੀ ਨਹੀਂ ਹੋਇਆ।
ਤੇ ਬੰਦ ਕਰਕੇ ਗਏ ਸੀ ਸਪਲਾਈ ਵਗੈਰਾ ਕਿ ਚੱਲਦੀ ਸੀਗੀ?
ਨਹੀਂ, ਸਪਲਾਈ ਚੱਲਦੀ ਰਹਿੰਦੀ ਹੈ ਜੀ, ਕੈਮਰੇ ਵਰ ਚੱਲਦੇ ਨੇ ਜੀ। ਅਗਰ ਮੇਨ ਸਪਲਾਈ ਬੰਦ ਕਰਦੇ ਫਿਰ ਰਿਕਾਰਡਿੰਗ ਸਾਰੀ ਬੰਦ ਹੋ ਜਾਂਦੀ ਹੈ ਜੀ।
ਅੱਛਾ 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 ਅੱਛਾ
ਸਿਰਫ ਫਰਿੱਜਾਂ ਚੱਲਦੀਆਂ ਔਰ ਰਿਕਾਰਡਿੰਗ ਕੈਮਰੇ ਚੱਲਦੇ ਜੀ, ਬਾਕੀ ਸਭ ਬੰਦ ਹੁੰਦਾ ਜੀ।
ਅੱਛਾ ਅੱਛਾ, ਕੋਈ ਭੱਠੀ ਪੁੱਠੀ ਤਾਂ ਨਹੀਂ ਕਿਤੇ ਕੋਈ ਤੇਲ ਤੂਲ ਤਾਂ ਹੋ ਗਿਆ?
ਨਹੀਂ ਜੀ ਨਹੀਂ ਨਹੀਂ, ਸਿਲੰਡਰ ਸਾਰੇ ਲਾ ਕੇ ਰੱਖੇ ਹੁੰਦੇ ਪਾਸੇ ਕਰਕੇ, ਬੰਦ ਕਰਕੇ ਢੱਕਣ।
ਅੱਛਾ, ਸਿਲੰਡਰ ਬੰਦ ਕਰਕੇ ਰੱਖੇ ਜਾਂਦੇ।
ਹਾਂਜੀ, ਬੰਦ ਕਰਕੇ ਰੱਖੇ ਹੁੰਦੇ ਸਾਰੇ ਜੀ।
ਹਾਂ, ਚਲੋ ਬਚਤ ਹੋ ਗਈ ਫਿਰ ਵੀ, ਬਹੁਤ ਬਚਤ।
ਹਾਂਜੀ ਹਾਂਜੀ। ਨਹੀਂ ਨਹੀਂ, ਸੱਚੇ ਪਾਤਸ਼ਾਹ ਦੀ ਮੇਰਾ ਬਹੁਤ ਬਚਤ ਰਹਿ ਗਈ।
ਹੂੰ, ਬਿਲਕੁਲ। ਤਾਂ ਦੱਸ ਦਈਏ ਅਜੂਬਾ ਭਟੂਰੇ ਵਾਲੇ ਜਿਹੜੇ ਆ ਉਹਨਾਂ ਦੇ ਦੁਕਾਨ ਤੇ ਜਿਹੜਾ ਹੈਗਾ ਅੱਗ ਲੱਗੀ ਹੈ। ਹੁਣ ਵਜ੍ਹਾ ਪਤਾ ਨਹੀਂ, ਸ਼ਾਇਦ ਸ਼ਾਰਟ ਸਰਕਟ ਕਾਰਨ ਲੱਗੀ ਹੈ ਕਿ ਕੀ ਕਾਰਨ ਹੋਇਆ, ਲੇਕਿਨ ਇਹ ਦੱਸ ਦਈਏ ਕਿ ਗਨੀਮਤ ਰਹੀ ਕਿ ਉਹਦੇ ਤੇ ਕਾਬੂ ਪਾ ਲਿਆ ਗਿਆ। ਤੁਸੀਂ ਹੈਗੇ ਸੀ ਭਾਜੀ ਜਦੋਂ ਪਤਾ ਲੱਗਿਆ?
ਨਹੀਂ, ਮੈਂ ਬਾਅਦ।
ਕੀ ਅੰਦਰ ਕੀ ਸੀਗਾ ਮਾਹੌਲ?
ਅੰਦਰ ਅੱਗ ਅੱਗ ਬੁਝਾ ਰਹੇ ਸੀ, ਅੱਗ ਚੱਲ ਰਹੀ ਸੀ, ਅੱਗ ਨੂੰ ਬੁਝਾਉਣ ਬੁਝਾ ਰਹੇ ਸੀ ਸਾਰੇ, ਆਂਢ ਗੁਆਂਢ ਸਾਰੇ ਲੱਗੇ ਹੋਏ ਸੀਗੇ ਪਾਣੀ ਪਾਉਣ ਤੇ।
ਹੂੰ ਹੂੰ ਕਾਬੂ ਪਾ ਲਿਆ?
ਅੱਗ ਅੱਗ ਤੇ ਕਾਬੂ ਪਾ ਲਿਆ।
ਹਾਂ, ਤਾਂ ਬਿਲਕੁਲ ਹੱਲੇ ਵੀ ਜਿਹੜਾ ਹੈਗਾ ਅੰਦਰ ਬਹੁਤ ਜ਼ਿਆਦਾ ਧੂੰਆਂ, ਅੰਦਰ ਜਿਹੜਾ ਦਾਖਲ ਨਹੀਂ ਹੋਇਆ ਜਾ ਸਕਦਾ, ਲੇਕਿਨ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ। ਅੱਗ ਤੇ ਫੌਰੀ ਜਿਹੜਾ ਲੋਕਾਂ ਦੇ ਵੱਲੋਂ, ਜੋ ਇਹਨਾਂ ਦੇ ਮੁਲਾਜ਼ਮ ਹੈ, ਉਹਨਾਂ ਦੇ ਵੱਲੋਂ ਹੀ ਕਾਬੂ ਪਾ ਲਿਆ ਗਿਆ। ਤੁਸੀਂ ਇੱਥੇ ਹੀ ਸੀ?
ਹਾਂਜੀ ਹਾਂਜੀ, ਅਸੀਂ ਤਾਂ ਦੇਖਿਆ ਧੂੰਆਂ ਨਿਕਲ।
ਅੱਛਾ, ਕਿਵੇਂ? ਅੱਛਾ, ਤੁਸੀਂ ਪਹਿਲਾਂ ਵੇਖਿਆ, ਕੀ ਹੋਇਆ ਕੀ?
ਹਾਂਜੀ, ਮੈਂ ਤੇ ਆਹ ਮੁੰਡਾ ਹੈਗਾ ਸੀ, ਦੋਵੇਂ ਖੜੇ ਸੀ ਨਾਲ ਦੀ ਦੁਕਾਨ ਤੇ ਜੀ, ਕਰਿਆਨੇ ਵਾਲੇ ਕੋਲ।
ਹਾਂ ਹਾਂ
ਉਹ ਧੂੰਆਂ ਨਾ ਯਕਦਮ ਨਿਕਲ ਕੇ ਗਿਆ ਤੇ ਮੈਂ ਇਹਨੂੰ ਕਿਹਾ, ਰਵੀ ਨੂੰ, ਮੈਂ ਕਿਹਾ ਧੂੰਆਂ ਕਿਉਂ ਨਿਕਲਦਾ ਪਿਆ?
ਹਾਂ
ਸ਼ਾਇਦ ਸਰਕਟ ਤਾਰ ਕਰ ਗਈ। ਅਸੀਂ ਉੱਥੋਂ ਤੁਰਦੇ ਤੁਰਦੇ ਆਏ, ਇੱਥੇ ਆ ਕੇ ਵੇਖਿਆ ਤੇ ਇੱਥੋਂ ਨਿਕਲੀ ਜਾਵੇ।
ਹਾਂ
ਫਿਰ ਤਾਂ ਅਸੀਂ ਸ਼ਟਰ ਚੱਕੇ ਨੂੰ ਪਹਿਲਾਂ ਸਿਲੰਡਰ ਬਾਹਰ ਕੱਢੇ, ਅਸੀਂ ਕੋਈ ਅੱਗੇ ਨਾ ਜਾਵੇ, ਭੱਠੀ ਕੋਲ ਸਿਲੰਡਰ ਪਿਆ ਹੈਗਾ।
ਹਾਂ ਹਾਂ ਹਾਂ
ਉਧਰੋਂ ਸ਼ਟਰ ਨੂੰ ਹੱਥ ਲਾਉਂਦੇ ਕਰੰਟ ਮੈਂ ਚੱਕ ਦਿੱਤਾ, ਪਰ ਚੱਕ ਕੇ ਤੇ ਉਹਦੇ ਨਾਲ ਮੈਂ ਫਿਰ ਸਿਲੰਡਰ ਖਿੱਚਿਆ ਬਾਹਰ।
ਹਾਂ। ਅੱਛਾ, ਕਰੰਟ ਆਈ ਜਾਂਦਾ ਇਹ ਵਿੱਚ ਇਹਨਾਂ ਦੇ?
ਸ਼ਟਰ ਦੇ ਵਿੱਚ ਕਰੰਟ ਹੈਗਾ ਸੀ ਬਾਬਾ।
ਸ਼ਟਰ ਕਰੰਟ ਸੀਗਾ, ਫਿਰ ਹੋ ਸਕਦਾ ਸ਼ਾਰਟ ਸਰਕਟ ਕਾਰਨ ਹੋ ਗਿਆ ਹੋਵੇ।
ਹਾਂ, ਸ਼ਾਰਟ ਕਰ ਕਿਤੇ ਤਾਰ ਨਾਲ ਸ਼ਾਰਟ ਕਰ ਗਈ।
ਹਾਂ, ਸ਼ਾਰਟ ਸਰਕਟ ਕਾਰਨ ਹੋ ਗਿਆ।
ਬਾਕੀ ਇਹ ਗਏ ਤਾਂ ਹੁਣੇ ਦਸ ਪੰਦਰਾਂ ਮਿੰਟ ਹੋਏ ਦੁਕਾਨ ਬੰਦ ਕਰਕੇ ਗਿਆ ਬਾਊ।
ਅੱਛਾ, ਹੁਣੇ ਹੀ ਗਏ ਸੀ।
ਸਾਰੀ ਤਿਆਰੀ ਕਰਕੇ ਜਾਂਦੇ ਨੇ ਐਤਵਾਰ।
ਤਾਂ ਬਿਲਕੁਲ ਦੁਕਾਨ ਬੰਦ ਕਰਕੇ ਗਏ ਤਾਂ ਦਸ ਪੰਦਰਾਂ ਮਿੰਟਾਂ ਬਾਅਦ ਹੀ ਜਿਹੜਾ ਹੈਗਾ ਇੱਥੇ ਲੱਗਦਾ ਹੈ ਕਿ ਕੋਈ ਸ਼ਾਰਟ ਸਰਕਟ ਹੋਇਆ ਔਰ ਅੱਗ ਲੱਗ ਗਈ ਔਰ ਲੋਕਾਂ ਨੇ ਦੇਖ ਲਿਆ। ਜੇ ਕਿਤੇ ਦੇਰ ਰਾਤ ਇਦਾਂ ਹੁੰਦਾ ਤਾਂ ਫਿਰ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਨਹੀਂ, ਇਹ ਨਾ ਇੱਥੋਂ ਤਾਰਾਂ ਤਾਰਾਂ ਲੱਗੀਆਂ ਹੋਣਗੀਆਂ ਤੇ ਆਪਣੀਆਂ
ਇੱਥੋਂ ਹੀ ਲੱਗਦਾ ਪਿਆ, ਇੱਥੇ ਹੀ ਲੱਗੀ ਹੈ। ਹਾਂ, ਇੱਥੇ ਹੀ ਲੱਗੀ ਹੈ ਨਾ।
ਇੱਥੇ ਇੱਥੇ ਲੱਗ ਰਿਹਾ ਕੋਈ ਨਹੀਂ, ਇੱਥੇ ਹੋ
ਤਾਂ ਬਿਲਕੁਲ ਸ਼ਾਰਟ ਸਰਕਟ। ਇੱਥੇ ਕੀ ਲੱਗਾ, ਕੀ ਹੋਇਆ ਸੀ ਬਾਈ?
ਇੱਥੇ ਫਰਿੱਜ ਦੀ ਤਾਰਾਂ ਲੱਗੀ ਸੀ ਜੀ।
ਫਰਿੱਜ ਦੀਆਂ ਤਾਰਾਂ ਬਾ ਫਿਰ ਮੈਨੂੰ ਲੱਗਦਾ ਉਹ ਹੀ ਗਰਮ ਗਰਮ ਹੋ ਕੇ ਪਿਘਲ ਗਈ ਹੈ ਕਿਤੇ।
ਹਾਂਜੀ ਹਾਂਜੀ ਮਹਾਰਾਜ,
ਹੋਈ ਹੋਈ ਹੈ।
ਆ ਫਰਿੱਜ, ਹਾਂ, ਫਰਿੱਜ ਤੋਂ ਹੀ ਲੱਗੀ ਹੈ। ਚਲੋ ਫਿਰ ਵੀ ਬਚਤ ਹੋ ਗਈ,
ਨਹੀਂ ਬਹੁਤ ਬਚਤ ਰਹਿ ਗਈ ਜੀ, ਬਹੁਤ ਜ਼ਿਆਦਾ।
ਬਹੁਤ ਬਚਤ ਹੋ ਗਈ। ਇਹ ਲੋਕਾਂ ਨੇ ਦੇਖ ਲਿਆ, ਬਚਤ ਹੋ ਗਈ। ਜੇ ਦੇਰ ਰਾਤ ਲੱਗਦੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ। ਹਾਂਜੀ,
ਇਹ ਫਿਰ ਵੀ ਸ਼ੁਕਰ ਹੈ ਮਾਲਕ ਦਾ, ਜਿਹੜੀ ਟਾਈਮ ਨਾਲ ਲੱਗ ਗਈ ਜੀ।
ਸ਼ੁਕਰ ਹੈ, ਸ਼ੁਕਰ ਹੈ। ਜੇ ਦੇਰ ਰਾਤ ਲੱਗਦੀ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ ਨਾ।
ਬਿਲਕੁਲ ਸਹੀ ਹੈ ਜੀ।
ਤਾਂ ਬਿਲਕੁਲ ਅੱਗ ਤੇ ਕਾਬੂ ਪਾ ਲਿਆ ਗਿਆ। ਦੇਰ ਰਾਤ ਜੇਕਰ ਲੱਗਦੀ ਤਾਂ ਫਿਰ ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਹੁਣ ਵੀ ਨੁਕਸਾਨ ਤਾਂ ਜਿਹੜਾ ਹੋ ਹੀ ਗਿਆ ਔਰ ਜੋ ਲੱਗਦਾ ਹੈ ਕਿ ਸ਼ਾਰਟ ਸਰਕਟ ਕਾਰਨ ਇਹ ਜਿਹੜਾ ਹੈਗਾ ਹਾਦਸਾ ਵਾਪਰਿਆ। ਫਿਲਹਾਲ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਸੀ ਜਲਾਲਾਬਾਦ ਦੇ ਸਿਟੀ ਥਾਣਾ ਨਜ਼ਦੀਕ ਅਜੂਬਾ ਭਟੂਰੇ ਵਾਲਿਆਂ ਦੇ, ਜਿੱਥੇ ਸ਼ਾਰਟ ਸਰਕਟ ਕਾਰਨ ਅੱਗ ਲੱਗੀ ਹੈ ਔਰ ਗਨੀਮਤ ਰਹੀ ਕਿ ਮੌਕੇ ਤੇ ਹੀ ਕਾਬੂ ਪਾ ਲਿਆ ਗਿਆ। ਜ਼ਿਆਦਾ ਨੁਕਸਾਨ ਤਾਂ ਹੋਇਆ ਪਰ ਜ਼ਿਆਦਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ।